ਆਹ ਗੱਦਾ ਵਾ ਆਪਣਾ ਨਾ, ਕੱਲਾ ਗੱਦਾ ਹੀ ਇਹ ਆਇਆ 12000 ਦਾ।
ਕਿੰਨੇ ਸਾਲ।
ਅਲਮਾਰੀਆਂ ਦੇਖੋ, ਨਵਾਂ ਹੀ ਨਕਸ਼ਾ ਜਿਹਾ ਵਾ ਇਹਦਾ। ਆ ਦੇਖੋ, ਇਹ ਕਿੱਦਾਂ ਦੀ ਲੱਗਦੀ ਤੁਹਾਨੂੰ? ਲੱਕੜ ਦੀ ਲੱਗਦੀ ਨਾ ਸਾਰਿਆਂ ਨੂੰ। ਇਹ ਲੋਹੇ ਦੀ ਆ। ਆ ਲੋਹੇ ਦੀ ਆ, ਹੈਵੀ ਆ ਕਾਫੀ। ਆਪਾਂ ਅਲਮਾਰੀ ਵੀ ਲੈਣੀ ਆ, ਚਲੋ।
ਅਲਮਾਰੀ, ਬੈੱਡ, ਸੋਫੇ, ਕਾਫੀ ਸਮਾਨ ਦੇਖੋ ਹੁਣ। ਸਾਰੇ ਵਧਾਈ ਦਿਓ, ਦੇਖਦੇ ਹਾਂ ਕੌਣ ਕੌਣ ਚੱਲਦੇ।
ਵਧਾਈਆਂ ਦੋ। ਲੈਣ ਅਸੀਂ ਕੱਲਾ ਬੈੱਡ ਆਏ ਸੀ ਤੇ ਸਾਨੂੰ ਕਿੰਨਾ ਕੁਝ ਪਸੰਦ ਆ ਗਿਆ। ਆਹ ਹੈਗੇ ਪ੍ਰੈਸਿੰਗ ਟੇਬਲ ਜੇ।
ਪਹਿਲਾਂ ਮੈਂ ਇਹ ਕਹਿੰਦੀ ਸੀ।
ਆ ਵੀ ਆਪਣਾ ਦੇਖੋ, ਆਹ ਬੈੱਡ ਲਿੱਤਾ ਆਪਾਂ। ਆਹ ਸੋਫੇ ਆ।
Is it ill? Do it need to be fixed? That shit is real done. Stop talking like your skills don't kill.
ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਹੈ ਜੀ ਤੁਹਾਡਾ ਆਪਦੇ ਚੈਨਲ ਤੇ, ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਤੇ ਅੱਜ ਆਪਾਂ ਕਿੱਥੇ ਪਹੁੰਚੇ ਆ? ਅੱਜ ਆਪਾਂ ਆਏ ਆ ਬੈੱਡ ਲੈਣ, ਸਮਾਨ ਲੈਣਾ ਸੀ, ਬੈੱਡ ਲਿਆ ਵਾ, ਲੈ ਲਿਆ ਵਾ।
ਸਮਾਨ ਲੈਣ।
ਵਲੌਗ ਥੋੜਾ ਲੇਟ ਸਟਾਰਟ ਕੀਤਾ ਤੇ ਕਾਫੀ ਟਾਈਮ ਬਾਅਦ ਵਲੌਗ ਆਇਆ, ਸੌਰੀ, ਕਿਉਂਕਿ ਹੜ੍ਹ ਆਏ ਹੋਏ ਸੀ ਨਾ, ਜੀ ਨਹੀਂ ਕੀਤਾ ਸਾਡਾ ਵਲੌਗ ਵਗੈਰਾ ਬਣਾਉਣ ਤੇ ਜਾਂ ਵੀਡੀਓ ਤੇ। ਬਸ ਮਾਲਕ ਸੁੱਖ ਰੱਖੇ, ਅਗਾਂਹ ਬਣਾਵਾ ਕਰਾਂਗੇ। ਤੇ ਆਪਾਂ ਬੈੱਡ ਦੇਖਣ ਆਏ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਵੇਟ ਕਰੋ।
ਇਹ ਚਾਹੀਏ।
ਆਹ ਦੇਖੋ ਜੀ ਬੈੱਡ ਬਹੁਤ ਸੋਹਣੇ ਸੋਹਣੇ ਆ। ਆਹ ਵੀ ਮੈਨੂੰ ਤਾਂ ਪਸੰਦ ਲੱਗਾ।
ਕੌਣ ਸਾ ਬੈੱਡ ਚਾਹੀਏ?
ਕਿਹੜਾ ਲੈਣਾ ਬੈੱਡ?
ਦੇਖੋ ਜਿਹੜਾ ਲੈਣਾ ਉਹ ਲੈ ਲਓ। ਸਾਰੇ ਆਪਣੇ।
ਜਿਹੜਾ ਪਸੰਦ ਆ ਗਿਆ ਉਹ ਆਪਾਂ ਚੱਕ ਲੈਣਾ।
ਹੋਰ ਅਲਮਾਰੀ।
ਅਲਮਾਰੀਆਂ ਦੇਖੋ, ਨਵਾਂ ਹੀ ਨਕਸ਼ਾ ਜਿਹਾ ਵਾ ਇਹਦਾ। ਆਹ ਦੇਖੋ, ਇਹ ਕਿੱਦਾਂ ਦੀ ਲੱਗਦੀ ਤੁਹਾਨੂੰ? ਲੱਕੜ ਦੀ ਲੱਗਦੀ ਨਾ ਸਾਰਿਆਂ ਨੂੰ। ਇਹ ਲੋਹੇ ਦੀ ਆ। ਆਹ ਲੋਹੇ ਦੀ ਆ, ਹੈਵੀ ਆ ਕਾਫੀ। ਆਪਾਂ ਅਲਮਾਰੀ ਵੀ ਲੈਣੀ ਆ, ਚਲੋ।
ਅਲਮਾਰੀ, ਬੈੱਡ, ਸੋਫੇ, ਕਾਫੀ ਸਮਾਨ ਦੇਖੋ ਹੁਣ। ਕੋਈ ਰੂਮ ਇੱਕਦਮ ਚਕਾਚਕ ਕਰ ਦੋਗੇ।
ਆਹ ਦੇਖੋ, ਗੱਦੇ ਹੀ ਗੱਦੇ ਹੋਏ ਪਏ, ਗੱਦੇ ਹੀ ਗੱਦੇ, ਗੱਦੇ ਹੀ ਗੱਦੇ।
ਕਰਦੇ
ਤੇ ਮਨਕਿਰਤ ਰੋ ਰਿਹਾ ਸੀ, ਉਹਨੂੰ ਚੁੱਪ ਕਰਾਇਆ।
ਹੁਣ ਉਹਦੀ ਨਾਨੀ ਨੂੰ ਚੁਕਾਇਆ। ਚਲੋ ਸਮਾਨ।
ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਅਲਮਾਰੀਆਂ। ਆਹ ਪ੍ਰਿੰਟਿੰਗ ਬਣੀ ਨਾ, ਬਹੁਤ ਵਧੀਆ ਬਣੀ ਆ।
ਹੂੰ। ਲਾਉਂਦੇ ਆ ਮੈਨੂੰ।
ਹਾਂਜੀ ਮਿੱਤਰੋ, ਆਹ ਆਪਾਂ ਕਰਾਏ ਸੋਫੇ, ਠੀਕ ਹੈ ਨਾ?
ਹਾਂਜੀ, ਹੋ ਗਏ ਪਏ।
ਇਹ ਸੋਫੇ ਆ ਤੇ ਪੈਕ ਪੂਕ ਹੋਏ ਪਏ ਆ। ਇਹ 5 7 ਸੀਟਰ ਆ, ਪਤਾ ਨਹੀਂ ਕਿਹੜੇ ਆ। ਟੇਬਲ ਆ ਨਾਲ ਇਹਦੇ, ਇਹਦੇ ਨਾਲ ਸ਼ੀਸ਼ਾ ਆਊਗਾ ਤੇ ਆਹ ਸੈਟੀਆਂ ਹੀ ਆ। ਤੇ ਅਲਮਾਰੀ ਆਪਾਂ ਕਿਹੜੀ ਲਈ?
ਅੱਗੇ
ਅਲਮਾਰੀ ਦੇਖੋ ਗਾਇਸ, ਬਹੁਤ ਹੀ ਸੋਹਣੀਆਂ ਸੋਹਣੀਆਂ, ਪਸੰਦ ਨਹੀਂ ਆਉਂਦੀ ਕਿਹੜੀ ਕਰੀ।
ਆਹ ਲਿੱਤੀ ਆ।
ਆਹ ਉੱਦਾਂ ਆਹ ਜਿਹੜੀ ਚੀਜ਼ ਵਧੀਆ ਬਣੀ ਆ ਜਿਹੜੀ ਕਿੰਨੀ ਘੈਂਟ,
ਹੈਗੀ ਸਹੀ। ਹਾਂ, ਬਸ ਇੱਕ ਕੁਐਸਚਨ ਹੈ
ਪਰ ਇਹਦਾ ਪੋਰਸ਼ਨ ਇੱਕ ਹੀ ਆ, ਯਾਨੀ ਕਿ ਆਹ ਹੀ ਆ ਮੇਨ, ਬਾਕੀ ਛੋਟੇ,
ਇਹ ਕਾਫੀ ਉਹ ਹੈਗੀ ਹੈ ਨਾ, ਚੌੜੀ ਜ਼ਿਆਦਾ।
ਚੌੜੀ ਜ਼ਿਆਦੀ ਹੈ ਇਹ। ਤੇ ਆਹ ਅਸੀਂ ਪਸੰਦ ਕੀਤੀ ਆ ਤੇ ਆਹ ਘੈਂਟ ਆ।
ਹਾਂ, ਸਿਲੈਕਟ ਕੀਤੀ ਹੈ। ਸਾਰੇ ਵਧਾਈ ਦਿਓ, ਦੇਖਦੇ ਹਾਂ ਕੌਣ ਕੌਣ ਚੱਲਦੇ।
ਵਧਾਈਆਂ ਦੋ। ਲੈਣ ਅਸੀਂ ਇਕੱਲਾ ਬੈੱਡ ਆਏ ਸੀ ਤੇ ਸਾਨੂੰ ਕਿੰਨਾ ਕੁਝ ਪਸੰਦ ਆ ਗਿਆ। ਆਹ ਦੇਖੋ ਜੀ,
ਮੇਰੇ ਨਾਮ ਨੂੰ ਹੁਣ ਤੱਕ ਮੈਂ ਵੀ ਦਿਲ ਕਰਦਾ ਸੀ।
ਇੱਕ ਆਹ
ਆ ਵੀ ਕੀਤੀ ਸੀ, ਬਟ ਇਹਦੇ ਨਾਲ ਦਰਾਜ਼ ਜ਼ਿਆਦੇ ਆ।
ਦੇਖੋ, ਆਹ ਵੀ ਇਹਦੇ ਡਰੋ ਬਹੁਤ ਜ਼ਿਆਦਾ ਵਾ, ਇੰਨਿਆਂ ਦੀ ਆਪਾਂ ਨੂੰ ਨੀਡ ਨਹੀਂ ਗੀ। ਤੇ ਬਾਕੀ
ਰੂਮ ਵੀ ਰੈਡੀ ਕਰਾਉਣਾ।
ਜਾ ਕੇ ਰੂਮ ਰੈਡੀ ਕਰਾਉਣਾ ਤੇ
ਓਕੇ ਰਿਪੋਰਟਾਂ ਕਰਾਉਣੀ।
ਜਾ ਕੇ ਵਧੀਆ ਕਰਾ ਦੇਣੀ ਗੱਲਬਾਤ। ਯੈਸ,
ਅੱਜ ਜਿੱਦਾਂ ਆਪਾਂ ਪਹਿਲਾਂ ਨੀਚੇ ਲਾਇਆ ਹੋਇਆ ਸੀ।
ਆਪਾਂ LED panel ਵੀ ਸੋਹਣੇ ਆ ਇਹਦਾ।
ਦੇਖੇ ਹੈਗੇ ਲੈ ਕੇ ਨਹੀਂ ਆਇਆ।
ਆਹ ਹੈਗੇ ਪ੍ਰੈਸਿੰਗ ਟੇਬਲ ਜੇ,
ਡਰੈਸਿੰਗ ਟੇਬਲ ਪਹਿਲਾਂ ਮੈਂ ਇਹ ਕਹਿੰਦੀ ਸੀ ਡਰੈਸਿੰਗ ਟੇਬਲ
ਆਵੇ ਉੱਪਰ ਨੂੰ ਚੁੱਕਿਆ ਜਾਂਦਾ, ਇਹਦੇ ਸਮਾਨ ਵੀ ਰੱਖਿਆ ਜਾਂਦਾ ਵਾ।
ਮੈਂ ਇਹ ਕਹਿੰਦੀ ਸੀ ਤੈਨੂੰ ਵੀ ਚਲੋ ਜੇ।
ਇਹ ਠੀਕ ਆ, ਇਹ ਕਿਤੇ ਕਿੰਨਾ ਕੋਈ ਉੱਦਾਂ ਹੀ ਲੈ ਜਾਂਗੇ।
ਨਹੀਂ,
ਉਹ ਆਪਣੀ ਰਾਣੀ ਖੜੀ। ਤੇ ਇੱਥੇ ਬੈੱਡ ਬੁੱਡ ਬਹੁਤ, ਕੁਆਂਟੀਟੀ ਬਹੁਤ ਹੈ ਇਹਨਾਂ ਕੋਲ। ਆਹ ਸੋਫੇ ਦੇਖੋ ਚੈਰੀ ਕਲਰ ਦੇ,
ਇਹ ਤਾਂ ਸੇਲ ਹੋ ਗਿਆ ਹੈ ਨਾ, ਨਹੀਂ ਤਾਂ ਕਲਰ ਸੋਹਣਾ,
ਇਹ ਕਹਿੰਦੇ ਸੇਲ ਹੋ ਗਿਆ, ਨਹੀਂ ਤਾਂ ਆਪਾਂ ਲੈ ਲੈਣੇ ਸੀ।
ਬਟ ਆਪਾਂ ਬੈੱਡ ਮੈਚਿੰਗ ਹੀ ਲੈਣਾ ਹੈ,
ਆਹ ਬੈੱਡ ਬੁੱਡ ਤੇ ਕਾਫੀ ਆ।
ਕਿਉਂਕਿ ਆਪਾਂ ਇੱਧਰ
ਇਹ ਬੈੱਡ ਪੈਨਲ ਆਪਣਾ LED ਕਿਹੜਾ ਸੀ
ਲੈ ਗਏ।
ਲੈ ਗਏ ਆਗੇ ਜੀ ਮਿੱਤਰੋ। ਆਹ ਡਾਈਨਿੰਗ ਟੇਬਲ, ਇਹਨੂੰ ਕੀ ਕਹਿੰਦੇ? ਡਾਈਨਿੰਗ ਟੇਬਲ ਕਹਿੰਦੇ ਨਾ ਇਹਨੂੰ, ਕੀ ਕਹਿੰਦੇ ਨੇ ਇਹਨੂੰ?
ਹਾਂਜੀ।
ਡਾਈਨਿੰਗ ਟੇਬਲ ਪਤਾ ਨਹੀਂ ਕਹਿੰਦੇ ਨੇ। ਇਹ ਵੀ ਬਹੁਤ ਖੂਬਸੂਰਤ ਹੈ ਤੇ ਬੈੱਡ ਤਾਂ ਹੈ ਹੀ ਹੈ ਬਹੁਤ ਖੂਬਸੂਰਤ। ਆ ਸਵਿਚ ਲੱਗੇ ਜਿਹੜੇ, ਇਹ ਬੜਾ ਵਧੀਆ ਕੰਮ ਕੀਤਾ ਹੈ, ਸਾਰਿਆਂ ਦੇ ਨਾਲ ਸਵਿਚ ਆ ਦੋ ਦੋ, ਬੰਦਾ ਚਾਰਜ ਤਾਂ ਲਾ ਲੈਂਦਾ ਵਧੀਆ ਮੇਰੇ ਵਰਗਾ। ਤੇ ਆਹ ਗੱਦੇ ਹੀ ਗੱਦੇ ਹੋਏ ਪਏ, ਗੱਦੇ ਹੀ ਗੱਦੇ, ਗੱਦੇ ਹੀ ਗੱਦੇ, ਗੱਦੇ ਹੀ ਗੱਦੇ, ਗੱਦੇ ਹੀ ਗੱਦੇ। ਤੇ ਬੈੱਡ ਆਪਣਾ ਚਲਾ ਗਿਆ ਵਾ, ਬੈੱਡ ਆਪਾਂ ਸਿਲੈਕਟ ਕਰ ਲਿਆ ਸੀ।
ਹੈਲੋ ਗਾਇਸ,
ਤੇ ਅਲਮਾਰੀ ਆ ਦੇਖੋ ਕਿੰਨੀ ਸੋਹਣੀ ਬਣੀ ਡਿਜ਼ਾਈਨ, ਐਂ ਲੱਗਦੀ ਕਿੱਦਾਂ ਨਾ ਪੁਰਾਣੇ ਜਿਹੇ ਰਿਵਾਜ ਦੀ।
ਆਪਾਂ ਪਤਾ ਨਹੀਂ ਇੱਥੋਂ ਪਹਿਲਾਂ ਸ਼ੁਰੂ ਤੋਂ ਸਮਾਨ ਇੱਥੋਂ ਹੀ ਲੈਂਦੇ ਸੀਗੇ ਤੇ ਪ੍ਰਾਈਜ਼ ਵੀ ਬਹੁਤ ਵਧੀਆ ਵਾ।
ਸਾਰਾ ਸਮਾਨ ਆਪਾਂ ਇੱਥੋਂ ਲਿੱਤਾ ਤੇ ਵਧੀਆ ਇਹਨਾਂ ਦੇ ਡੀਲਿੰਗ ਵਗੈਰਾ। ਮਹੂਆ ਸ਼ਾਪ ਆ ਜੀ ਉਹਨਾਂ ਦੀ।
ਰੇਟ
ਆਹ ਗੱਦਾ ਵਾ ਆਪਣਾ ਨਾ, ਇਕੱਲਾ ਗੱਦਾ ਹੀ ਇਹ ਆਇਆ 12,000 ਦਾ।
ਕਿੰਨੇ ਸਾਲ?
ਇਹ ਨਾਰਮਲ ਨਹੀਂ ਗਾ, ਨਾਰਮਲ ਆ ਹੁੰਦੇ ਆ 5000 ਦਾ, ਆਇਆ 12,000 ਦਾ।
ਗਾਰੰਟੀ 5 ਸਾਲ, 5 ਸਾਲ ਦੀ ਗਾਰੰਟੀ।
5 ਸਾਲ ਦੀ ਗਰੰਟੀ ਆ ਤੇ ਬਹੁਤ ਹੀ ਸੌਫਟ ਵਾ ਬਹੁਤ।
ਬਾ ਹੁਣ ਚੱਲੀਏ, ਟਾਈਮ ਕਾਫੀ ਹੋ ਗਿਆ,
ਫਿਰ ਕੁਛ ਖਾਣਾ ਪੀਣਾ ਵੀ।
ਚੱਲੀਏ ਘਰਾਂ ਨੂੰ, ਟਾਈਮ ਕਾਫੀ ਹੋ ਗਿਆ, ਸੁਬਾਹ ਦੇ ਆਏ ਨੂੰ। ਤੇ ਬਾਕੀ ਮਿਲਦੇ ਹਾਂ ਅੱਗੇ। ਹਾਂਜੀ ਮਿੱਤਰੋ, ਗੀਜ਼ਰ ਆਪਾਂ ਰੱਖਤਾ ਵਿੱਚ, ਆਪਾਂ ਨੂੰ ਨਾਲ ਮਿਲਿਆ ਗਿਫਟ ਗੀਜ਼ਰ। ਤੇ ਆਹ ਭਾਜੀ ਹੁਣਾਂ ਦੇ ਬੋਰਡ ਆ, ਦੇਖ ਲਓ, ਕਿਸੇ ਨੇ ਕੋਈ ਚੀਜ਼ ਲੈਣੀ ਹੋਵੇ ਲੈ ਸਕਦਾ। ਬਹੁਤ ਹੀ ਜੈਨੂਅਨ ਰੇਟ ਆ, ਵਧੀਆ ਰੇਟ ਆ। ਆਹ ਭਾਜੀ ਹੁਣਾਂ ਦਾ ਨੰਬਰ ਆ ਤੇ ਭਾਜੀ ਹੁਣੇ ਆ, ਬਹੁਤ ਵਧੀਆ ਭਾਈ, thank you, ਬਹੁਤ ਵਧੀਆ ਡੀਲਿੰਗ ਆ ਭਾਜੀ ਦੀ।
Thank you ਜੀ, thank you.
ਤੇ ਆਪਣੀ ਮਾੜੀ ਲੋਕੇਸ਼ਨ ਦੱਸ ਦਿਓ।
ਇਹ ਵੀਰੇ ਤੁਸੀਂ ਆਉਣਾ ਹੈ ਬਾਬਾ ਬਾਠਾਂ ਵਾਲਾ ਰੋਡ ਤੇ ਮੱਖੂ, ਨੀਅਰ ਕਮਿਊਨਿਟੀ ਹਾਲ, ਆਪਣਾ ਬ੍ਰਹਮ ਕੁਮਾਰੀ ਆਸ਼ਰਮ ਵਾਲੀ ਗਲੀ ਹੈ ਤੇ ਮੁੜਦੇ ਨਾਲ ਹੀ ਆਪਣਾ ਗੋਦਾਮ ਬਣਿਆ ਹੋਇਆ।
ਹਾਂਜੀ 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 ਹਾਂਜੀ। ਤੇ ਭਾਈ ਦਾ ਰੇਟ ਬਹੁਤ ਜੈਨੂਅਨ ਆ ਤੇ ਆਫਰਾਂ ਵੀ ਕਾਫੀ ਚੱਲਦੀਆਂ ਰਹਿੰਦੀਆਂ ਇਹਨਾਂ ਦੇ ਪੇਜ ਤੇ, ਤੇ ਸਾਰੇ ਜਣੇ ਪੇਜ ਨੂੰ ਕਰ ਲਓ ਫੋਲੋ ਤੇ ਭਾਜੀ ਕੋਲ ਆਓ, ਵਧੀਆ ਨਾਲ ਗਿਫਟ ਵੀ ਮਿਲਦੇ ਹਨਾ। ਤੇ ਹੁਣ ਦੀਵਾਲੀ ਆ, ਸਪੈਸ਼ਲ ਆਫਰ ਕੱਢੋਗੇ?
ਆਫਰ ਸਟਾਰਟ ਹੋ ਚੁੱਕੇ ਹੈ ਜੀ, ਉਹ ਮਮਾ ਕੇ ਪਹੁੰਚੋ ਜਲਦੀ ਤੋਂ ਜਲਦੀ ਆਫਰ ਲੈਣ ਲਈ।
ਆਫਰਾਂ ਲੈਣ ਲਈ। ਤੇ ਆਪਣਾ ਤਾਂ ਮਾਲ ਨਿਕਲ ਰਿਹਾ ਬਾਹਰ,
ਇਹ ਬਾਈ ਬਾਈ ਜੀ ਹੋਰਾਂ ਦਾ ਸਮਾਨ ਚੱਲਾ।
ਸਮਾਨ ਜਾ ਰਿਹਾ ਆਪਣਾ। ਦੇਖੋ ਆਹ ਬੈੱਡ ਲਿੱਤਾ ਆਪਾਂ, ਆਹ ਸੋਫੇ ਆ। ਲਾਈਟ ਗਈ, ਲਾਈਟ ਗਈ। ਨਹੀਂ ਨਹੀਂ ਨਹੀਂ, ਸੋਫੇ ਵਗੈਰਾ ਕਾਫੀ ਆ ਜੀ।
ਨਹੀਂ, ਕੋਈ ਨਹੀਂ ਭਾਜੀ।
ਤੇ ਆਪਣੇ ਹੋ ਗਏ ਡਨ, ਉਹ ਤਾਂ ਨਿਕਲ ਗਏ ਸੋਫੇ। ਤੇ ਬਹੁਤ ਕੁਆਂਟੀਟੀ ਆ ਤੇ ਬਹੁਤ ਵਧੀਆ ਕੁਆਲਿਟੀ ਆ ਤੇ ਨੇਚਰ ਵਧੀਆ ਭਾਈ ਦਾ, ਸਾਰੇ ਜਣੇ ਜ਼ਰੂਰ ਵਿਜ਼ਿਟ ਕਰਿਓ ਤੇ ਰੇਟ ਵੀ ਵਧੀਆ ਲੱਗਦੇ ਆ।
ਹਾਂਜੀ। ਹਾਂਜੀ, ਬਹੁਤ ਵਧੀਆ, ਕਿਉਂਕਿ ਆਪਾਂ ਪਹਿਲਾਂ ਵੀ ਸ਼ੁਰੂ ਤੋਂ ਇੱਥੋਂ ਹੀ ਲਈਦਾ, ਕੁਆਰੇ ਹੁੰਦੇ ਆਪਾਂ ਵੀ ਸਮਾਨ ਇੱਥੋਂ ਹੀ ਲਿੱਤਾ।
ਬਾਕੀ thank you, ਮਿਲਦੇ ਆ।
ਸਿੰਪਲ ਬਣਾਓ। ਸਾਰਾ ਦੂਸਰਾ
ਆ ਜਾਊਗਾ ਸਮਾਨ ਪੂਰਾ ਭਾਈ ਵਿੱਚ? ਨਹੀਂ, ਦੋ ਗੇੜੇ ਕਰ ਲੈਣਗੇ। ਚੱਲੀਏ ਹੁਣ ਨਾ, ਗਰਮੀ ਬਹੁਤ ਆ। ਸਮਾਨ ਆਪਣਾ ਉੱਪਰ ਜਾ ਰਿਹਾ, ਅੱਧਾ ਕੁ ਤਾਂ ਵਿੱਚ ਹੋ ਗਿਆ ਲੋਡ, ਥੋੜਾ ਬਹੁਤ ਰਹਿ ਗਿਆ, ਅੱਗੇ ਕਰ ਹੀ ਲੈਣਾ। ਕਿਵੇਂ ਕੀ ਫੀਲ ਹੋ ਰਿਹਾ?
ਚਲੋ ਉਧਰ ਬੁਲਾ ਕੇ। ਬਹੁਤ ਬਹੁਤ ਅੱਛਾ।
ਵੀ ਮਿੱਤਰੋ, ਇੱਥੇ ਕੀ ਹੋਇਆ ਪਿਆ? ਵਾਹਿਗੁਰੂ ਵਾਹਿਗੁਰੂ। ਰਾਹ 'ਚ ਜਾ ਰਹੇ ਸੀ ਤੇ ਇਹ ਕੰਮ ਹੋ ਗਿਆ ਦੇਖਦੇ ਦੇਖਦੇ, ਪਤਾ ਨਹੀਂ ਬਚਾਅ ਹੋਇਆ ਕਿ ਨਹੀਂ, ਪੁੱਛਦੇ ਆ ਥੱਲੇ ਜਾ ਕੇ।
ਬਚਾਅ ਹੋ ਗਿਆ ਕਿ ਨਹੀਂ?
ਸਾਹਮਣੇ ਮਿੱਤਰੋ ਐਕਸੀਡੈਂਟ ਹੋ ਗਿਆ, ਮਾਲਕ ਸੁੱਖ ਰੱਖੇ, ਬਚਾਈ ਆ ਵੈਸੇ ਤਾਂ। ਬਾਕੀ ਧਿਆਨ ਨਾਲ ਚੱਲਿਆ ਕਰੋ ਭਰਾਵੋ ਕੁੱਸੂ ਵਾਲੇ ਮੋੜ ਤੇ।
ਥੋੜਾ ਇੱਧਰ ਚਾਰ ਪਾਉਣਾ।
ਆ ਲੈ ਸੱਚ ਪਹਿਲਾਂ ਫੜਾਈ ਦੇਣਗੇ ਪੈਸੇ। ਆ ਲੈ, ਖੁਸ਼ ਰਹਿ, ਆਉਣ ਦੋ ਜੀ।
ਤਾਰ ਜੀ ਹੈਗੀ।
ਫਾਈਨਲੀ ਆਪਣਾ ਸਮਾਨ ਪਹੁੰਚ ਗਿਆ ਵਾ, ਹੁਣ ਉਤਾਰ ਰਹੇ ਆ। ਪਹਿਲਾਂ ਹੀ ਬਹੁਤ ਖਲਾਰਾ ਪਾਇਆ ਹੋਇਆ, ਪਹਿਲਾਂ ਪਾਣੀ ਕਰਕੇ ਸਮਾਨ ਉੱਪਰ ਰੱਖਿਆ ਹੋਇਆ ਸੀ, ਕੱਲ੍ਹ ਹੀ ਲਿਆਂਦਾ ਸੀਗਾ। ਦਿਓ ਹੁਣ ਵਧਾਈਆਂ ਸਾਰੇ। ਏਦਾਂ ਲੰਬੇ ਰੱਖ, ਉਹ ਪਰੇ ਕਰ ਲੈਣੇ ਸੀਗੇ। ਹਜੇ ਆਪਾਂ ਰੂਮ ਦਾ ਵੀ ਅੱਜ ਕਰਾਉਣਾ ਵਾ। ਪਾਣੀ ਪਹਿਲਾਂ ਭਰਿਆ ਪਿਆ ਹੈ।
ਇੱਧਰ ਲਾ ਲਈਏ।
ਇਹ ਸਾਈਡ ਲਾ ਲਓ।
ਬਸ ਠੀਕ ਹੈ।
ਉਹ ਕੱਲਾ ਹੈਗਾ ਪਾਉ ਉਧਰ। ਥੋੜਾ ਜਿਹਾ।
ਉਹਦੇ ਥੱਲੇ ਲਾਓ ਨਾ।
ਇਹ ਉੱਤੇ ਉੱਤੇ। ਹੈਲੋ, ਕਿਵੇਂ? ਡੈਡੀ ਤੇਰਾ ਕੋਲ ਨਹੀਂ, ਉਹ ਤੇ ਗਿਆ ਸੀ ਮਸ਼ੀਨ ਤੇ, ਤੋਂ ਲੇਟ ਆਇਆ ਹੋਣਾ ਹੈ। ਮੈਨੂੰ ਹੁਣ ਸਿੱਧਾ ਲੈ ਤੇ ਰੋਟੀ ਰੂਟੀ ਘਰੇ ਬਣੀ ਪਈ ਹੈ। ਹੈਂ? ਆਂਦੇ ਨਾਲੇ ਲੈ ਆਂਦੇ ਨੇ, ਹਨੇਰਾ ਪੈ ਗਿਆ ਸੀ ਤੇ।